ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ ਸਰ, ਸਤਿ ਸ਼੍ਰੀ ਅਕਾਲ ਸਰ।
The Punjab Pulse ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਤੇਜ ਸਿੰਘ ਹਾਰਦਿਕ ਸਵਾਗਤ ਕਰਦਾ। ਅੱਜ ਸਾਡੇ ਨਾਲ ਇੱਕ ਸਾਡੇ ਯੁਵਾ ਖਿਡਾਰੀ ਮੌਜੂਦ ਨੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਫਿਜ਼ੀ ਟਰੋਫੀ ਪਲੇਅਰਸ ਨੇ, ਆਲ ਇੰਡੀਆ ਯੂਨੀਵਰਸਿਟੀ ਚੈਂਪੀਅਨ ਨੇ ਉਹ ਤੇ ਆਲ ਇੰਡੀਆ ਬੈਸਟ ਬੈਟਸਮੈਨ ਜੋ ਯੂਨੀਵਰਸਿਟੀ ਵੱਲੋਂ ਪ੍ਰਤੀਯੋਗਿਤਾ ਆਯੋਜਿਤ ਕੀਤੀ ਜਾਂਦੀ ਹੈ ਉਹਦੇ ਵਿੱਚ ਰਹੇ ਨੇ। ਤੇ ਇਸ ਤੋਂ ਇਲਾਵਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵੱਲੋਂ ਪੈਨਲ ਅੰਪਾਇਰ ਨੇ ਉਹ। ਪੰਜਾਬ ਸਰਕਾਰ ਦੇ ਵੱਖ-ਵੱਖ cricket ਮੈਚਾਂ ਦੇ ਵਿੱਚ ਉਹ ਆਪਦੀ ਸੇਵਾਵਾਂ ਦਿੰਦੇ ਨੇ ਤੇ ਵਰਤਮਾਨ ਸਮੇਂ ਜਲੰਧਰ ਦੇ ਵਿੱਚ ਇੱਕ ਵਿੱਦਿਅਕ ਸੰਸਥਾਨ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਨੇ। ਜਸਵੀਰ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਸਵੀਰ ਜੀ, ਬੀਤੇ ਦਿਨੀ t20 ਜਿਹੜਾ ਮੈਚ ਹੋਇਆ ਉਹਦੇ ਵਿੱਚ ਪੰਜਾਬ ਦੇ ਖਿਡਾਰੀ ਸ਼ੁਭਮਨ ਗਿੱਲ ਨੇ ਇੱਕ ਅੱਛਾ ਸਕੋਰ ਖੜਾ ਕੀਤਾ।
ਬਿਲਕੁਲ।
ਔਰ ਖੁਸ਼ੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਅੱਗੇ ਜਾ ਰਹੇ ਨੇ। ਇਸ ਤੋਂ ਪਹਿਲਾਂ ਅਭਿਸ਼ੇਕ ਸ਼ਰਮਾ ਨੇ ਇੱਕ ਸ਼ਾਨਦਾਰ ਪਾਰੀ ਖੇਡੀ ਔਰ ਉਸ ਤੋਂ ਪਿੱਛੇ ਹੋਰ ਜਾਈਏ ਤਾਂ ਸਾਡੇ ਪੰਜਾਬ ਦੀ ਧੀ ਹਰਮਨਪ੍ਰੀਤ, ਮੋਗੇ ਦੀ ਜੰਪਲ, ਉਹਦੀ ਕਪਤਾਨੀ ਦੇ ਹੇਠ ਜਿਹੜਾ ਹੈ ਸਾਡਾ ਸਾਊਥ ਅਫਰੀਕਾ ਦੀ ਟੀਮ ਦੇ ਨਾਲ ਜਿਹੜਾ ਮੈਚ ਸੀ ਉਹ ਟਾਈ ਹੋਇਆ ਔਰ ਉਸ ਤੋਂ ਬਾਅਦ t20 world cup ਜਿਹੜਾ ਜਿੱਤ ਕੇ ਆਏ ਆ, ਉਹਦੇ ਵਿੱਚ ਵੀ ਬਹੁਤ ਸਾਰੇ ਸਾਡੇ ਪੰਜਾਬੀ ਖਿਡਾਰੀਆਂ ਦਾ ਦਬਦਬਾ ਰਿਹਾ। ਵਰਤਮਾਨ ਸਮੇਂ ਦੇ ਵਿੱਚ ਜਿਹੜੇ ਇਹ ਪੰਜਾਬੀ ਖਿਡਾਰੀ ਨੇ ਅੱਗੇ ਜਾ ਰਹੇ ਨੇ, ਇਹਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਬਿਲਕੁਲ ਸਰ, ਬਿਲਕੁਲ ਜੀ।
ਕੀ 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 ਜੋਸ਼ ਹੈ, ਜਜ਼ਬਾ ਇਸ ਟਾਈਮ ਪੰਜਾਬ ਦੇ ਨੌਜਵਾਨਾਂ ਦੇ ਵਿੱਚ?
ਸਰ, ਜਿਵੇਂ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ ਚੈਨਲ ਤੇ ਇਨਵਾਈਟ ਕੀਤਾ। ਠੀਕ ਹੈ ਸਰ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
Thank you.
ਠੀਕ ਹੈ ਜੀ। ਤੇ ਰਹੀ ਗੱਲ ਪੰਜਾਬ ਦੇ ਆਪਣੇ ਖਿਡਾਰੀਆਂ ਦੀ ਗੱਲ, ਸ਼ੁਭਮਨ ਗਿੱਲ ਦੀ ਲਾ ਲਓ, ਅਭਿਸ਼ੇਕ ਸ਼ਰਮਾ ਦੀ ਲਾ ਲਓ, ਆਪਣੇ ਅਰਸ਼ਦੀਪ ਸਿੰਘ ਜੋ ਸਾਡੇ ਵਰਲਡ ਕੱਪ ਦੇ ਹੀਰੋ ਆ, ਹਾਈਐਸਟ ਵਿਕਟ ਟੇਕਰ ਰਹੇ। ਤੇ ਸਰ, ਮੇਰਾ ਮੰਨਣਾ ਇਹ ਹੈ ਕਿ ਸਾਡੇ ਦੇਸ਼ ਨੂੰ ਪੰਜਾਬ ਨੇ ਬਹੁਤ ਮਹਾਨ ਖਿਡਾਰੀ ਦਿੱਤੇ ਆ, ਜਿਵੇਂ ਯੁਵਰਾਜ ਸਿੰਘ, ਹਰਭਜਨ ਸਿੰਘ, ਰਤਿੰਦਰ ਸਿੰਘ ਸੋਢੀ, ਹਨਾ, ਬਹੁਤ ਪਲੇਅਰ ਇੱਦਾਂ ਦੇ ਨੇ ਜਿਹੜੇ ਪੰਜਾਬ ਧਰਤੀ ਤੋਂ ਜਨਮ ਲਿਆ, ਪੰਜਾਬ ਦੀ ਧਰਤੀ ਤੇ ਜਨਮ ਲਿਆ ਤੇ ਆਪਣੇ ਦੇਸ਼ ਨੂੰ ਬਹੁਤ ਮਾਣ ਮਹਿਸੂਸ ਕੀਤਾ ਉਹਨਾਂ ਨੇ, ਕਿ ਦਰਸ਼ਕਾਂ ਨੇ ਮਾਣ ਮਹਿਸੂਸ ਕੀਤਾ ਕਿ ਸਾਡੇ ਪੰਜਾਬ ਦੇ ਨੇ। ਤੇ ਬਹੁਤ ਵੱਡੀ ਚੀਜ਼ ਹੈ ਮੇਰੇ ਹਿਸਾਬ ਨਾਲ, ਅਚੀਵਮੈਂਟ ਆ ਕਿ ਇੰਨੀ ਏਜ ਦੇ ਵਿੱਚ ਇੰਡੀਆ ਦੀ ਕਪਤਾਨੀ ਕਰਨਾ, ਜੋ ਸ਼ੁਭਮਨ ਗਿੱਲ ਆਲਰੇਡੀ ਕਰ ਚੁੱਕਾ ਜਿੰਬਾਬਵੇ ਟੂਰ 'ਚ। ਅਭਿਸ਼ੇਕ ਸ਼ਰਮਾ ਨੇ ਕਿਆ ਇਨਿੰਗ ਖੇਲੀ ਉਹ 100 ਰਨ ਦੀ ਉਹਨੇ।
ਬੈਟਿੰਗ ਨਹੀਂ ਕੀਤੀ, ਮਤਲਬ ਦੱਸਿਆ ਕਿ ਮੈਂ ਇੰਡੀਆ ਦੇ ਦਰਵਾਜ਼ੇ ਤੋੜ ਰਿਹਾ, ਕਿ ਮੈਂ ਹੁਣ ਹੈਗਾ ਲਾਈਨ 'ਚ। ਜੇ ਰੋਹਿਤ ਸ਼ਰਮਾ ਰਿਟਾਇਰ ਹੋ ਗਿਆ ਨਾ, ਵਿਰਾਟ ਕੋਹਲੀ ਰਿਟਾਇਰ ਹੋ ਗਿਆ t20 ਤੋਂ, ਤੇ ਮੈਂ ਰਿਪਰੈਜ਼ੈਂਟ ਕਰ ਸਕਦਾ। ਉਹਦੇ ਪਿੱਛੇ ਇੱਕ ਬਹੁਤ ਮਹਾਨ ਖਿਡਾਰੀ ਦਾ ਯੋਗਦਾਨ ਕਹਿ ਸਕਦਾ ਮੈਂ, ਉਹ ਨੇ ਯੁਵਰਾਜ ਸਿੰਘ ਜੀ, ਜਿਹੜੇ ਉਹਨੂੰ ਹਰ ਟਾਈਮ ਗਾਈਡ ਕਰਦੇ ਨੇ। ਉਹਦੇ ਪ੍ਰੈਕਟਿਸ ਸੈਸ਼ਨ 'ਚ ਮੈਂ ਖੁਦ ਦੇਖਿਆ ਸਰ ਕਿ ਅਗਰ ਉਹਦਾ ਡਿਸਟ੍ਰਿਕਟ ਦਾ ਵੀ ਮੈਚ ਹੈ ਨਾ, ਤੇ ਯੁਵਰਾਜ ਸਿੰਘ ਉਹ ਮੈਚ ਦੇਖਣ ਆ ਰਿਹਾ। ਸਹੀ ਗੱਲ ਹੈ ਸਰ। ਤੇ ਉਹਨੂੰ ਬਹੁਤ ਜ਼ਿਆਦਾ ਸਪੋਰਟ ਯੁਵਰਾਜ ਸਿੰਘ ਨੇ ਪ੍ਰੈਕਟਿਸ ਕਰਵਾਈ ਆ ਤੇ ਉਹਨੂੰ ਮੈਂਟਰ ਦੇ ਤੌਰ ਤੇ ਮਾਈਂਡ ਵੀ ਪੂਰਾ ਉਹਨੂੰ ਤੇ ਸ਼ੁਭਮਨ ਨੂੰ ਜਿੰਮ ਵੀ ਉਹਦੇ ਨਾਲ ਲਾਉਂਦੇ ਨੇ, ਹਨਾ, ਯੁਵਰਾਜ ਸਿੰਘ ਨਾਲ। ਬਹੁਤ ਵੱਡਾ ਅਹਿਮ ਯੋਗਦਾਨ ਯੁਵਰਾਜ ਸਿੰਘ ਦਾ ਇਹਨਾਂ ਦੋ ਖਿਡਾਰੀਆਂ ਨੂੰ ਬਣਾਉਣ ਦੇ ਵਿੱਚ।
ਬਿਲਕੁਲ। ਜਸਵੀਰ ਜੀ, ਵਰਤਮਾਨ ਪੰਜਾਬ ਦੀ ਜਿਹੜੀ cricket ਹੈ, ਚਲੋ ਇਹ ਤਾਂ ਉਹ ਖਿਡਾਰੀ ਨੇ ਜਿਹੜੇ ਪਹੁੰਚ ਗਏ ਆ, ਹਨਾ?
ਬਿਲਕੁਲ।
ਔਰ ਇਹ ਖੁਸ਼ੀ ਦੀ ਗੱਲ ਹੈ ਕਿ ਉਹ ਲੀਡ ਕਰ ਰਹੇ ਨੇ ਪੰਜਾਬ ਦੇ ਖਿਡਾਰੀ, ਪੰਜਾਬ ਦੇ ਧੀਆਂ ਪੁੱਤ। ਪਰ ਵਰਤਮਾਨ ਸਮੇਂ 'ਚ ਪੰਜਾਬ ਦੀ ਜਿਹੜੀ cricket ਆ, ਉਹ ਕਿੱਥੇ ਖੜੀ ਹੈ? ਕੀ ਪੰਜਾਬ ਸਰਕਾਰ ਦੇ ਵੱਲੋਂ ਕੁਝ ਅਜਿਹੀਆਂ ਯੋਜਨਾਵਾਂ ਨੇ ਕਿ ਜਿਹਦੇ ਲਈ ਉਹ ਉਹਨਾਂ ਨੂੰ ਪ੍ਰੋਤਸਾਹਿਤ ਕਰ ਰਹੀ ਹੈ ਕਿ ਉਹ ਅੱਗੇ ਖੇਡਣ, ਜਾਂ cricket ਦੇ ਨਾਲ ਨਾਲ ਜਾਂ ਹੋਰ ਵੀ ਕੁਝ ਜਿਹੜੀਆਂ ਅਲੱਗ-ਅਲੱਗ ਗੇਮਸ ਨੇ?
ਸਰ, ਮੈਂ ਤਾਂ ਇਹੀ ਸਮਝਦਾ ਕਿ ਜਿਹੜਾ ਵੀ ਪੰਜਾਬ cricket ਦੇ ਨਾਲ ਜੁੜਿਆ ਨਾ ਲਾਸਟ 10-12 ਸਾਲ ਤੋਂ, ਉਹਨੂੰ ਇਹ ਪਤਾ ਹੋਣਾ ਕਿ ਲਾਸਟ 2 ਸਾਲਾਂ 'ਚ ਕੀ ਹੋ ਰਿਹਾ। ਲਾਸਟ 2 ਸਾਲ ਤੋਂ ਸਾਡੀ ਪੰਜਾਬ cricket ਐਸੋਸੀਏਸ਼ਨ ਸ਼ੇਰੇ ਪੰਜਾਬ ਕੱਪ ਕਰਵਾ ਰਹੀ ਹੈ, ਜਿਹਦੇ ਵਿੱਚ ਜਿੰਨੇ ਵੀ ਡਿਸਟ੍ਰਿਕਾਂ 'ਚ ਹਾਈਐਸਟ ਸਕੋਰ, ਹਾਈਐਸਟ ਵਿਕਟਾਂ ਵਾਲੇ ਪਲੇਅਰ ਹੁੰਦੇ ਆ, ਅਚੀਵਮੈਂਟ ਮਤਲਬ ਮੈਨ ਆਫ the match ਲਾ ਲਓ, ਜਿੰਨੇ ਵੀ, ਉਹ ਸਾਰਿਆਂ ਨੂੰ ਮੌਕਾ ਦਿੱਤਾ ਜਾਂਦਾ ਹੈ। 6 ਟੀਮਾਂ ਦਾ ਟੂਰਨਾਮੈਂਟ ਹੁੰਦਾ ਉਹ, ਤੇ ਉਹ 6 ਦੀਆਂ 6 ਟੀਮਾਂ ਪੰਜਾਬ ਦੇ ਖਿਡਾਰੀ ਖੇਡ ਰਹੇ ਆ, ਤੇ ਉਹ ਮੈਚ ਸਟਾਰ ਸਪੋਰਟਸ 1 ਤੇ ਫਸਟ ਤੇ ਲਾਈਵ ਆ ਰਹੇ ਨੇ। ਕਿੰਨੀ ਵੱਡੀ ਅਚੀਵਮੈਂਟ ਆ ਸਾਡੇ ਪੰਜਾਬ ਲਈ। ਤੇ ਉਹਦੇ ਵਿੱਚੋਂ ਸਰ ਕਈ ਖਿਡਾਰੀ IPL ਜਾ ਚੁੱਕੇ ਨੇ ਉੱਥੇ ਪਰਫਾਰਮ ਕਰਕੇ, ਕਿਉਂਕਿ ਉਹ IPL ਫਰੈਂਚਾਈਜ਼ੀਆਂ ਉਹ ਟੂਰਨਾਮੈਂਟ ਦੇਖ ਰਹੀਆਂ ਤੇ ਬਹੁਤ ਮਾਣ ਵਾਲੀ ਗੱਲ ਆ। ਤੇ ਹੁਣ ਇੱਕ ਹੋਰ ਚੀਜ਼ ਨਵੀਂ ਪੰਜਾਬ cricket ਐਸੋਸੀਏਸ਼ਨ ਨੇ ਸ਼ੁਰੂ ਕੀਤੀ, ਸ਼ੇਰੇ ਪੰਜਾਬ ਲਾਸਟ 2 ਸਾਲ ਤੋਂ ਤਾਂ ਹੋ ਹੀ ਰਿਹਾ ਆ, ਹਨਾ? ਤੇ ਇਸ ਸਾਲ ਨਮੀਬੀਆ ਟੂਰ ਤੇ ਪੰਜਾਬ cricket ਐਸੋਸੀਏਸ਼ਨ ਦੀ ਟੀਮ ਗਈ ਤੇ ਉਹ 5 ਦੇ 5 ਮੈਚ ਪੰਜਾਬ ਨੇ ਜਿੱਤੇ ਉੱਥੇ ਨਮੀਬੀਆ ਅਗੇਂਸਟ। ਤੇ ਕਿੰਨੀ ਮਾਣ ਵਾਲੀ ਗੱਲ ਆ। ਮੈਨੂੰ ਲੱਗਦਾ ਕਿ ਪੰਜਾਬ ਦੇ ਖਿਡਾਰੀ ਸਹੀ ਹੱਥਾਂ 'ਚ ਆ ਤੇ ਸਹੀ ਕੰਮ ਕਰ ਰਹੇ ਨੇ ਸਾਡੇ ਪੰਜਾਬ cricket ਐਸੋਸੀਏਸ਼ਨ ਜਾਂ ਪੰਜਾਬ ਸਰਕਾਰ।
ਤੇ ਦੂਸਰੀ ਗੱਲ, ਜਸਵੀਰ ਜੀ, ਕਿਉਂਕਿ ਕੁਝ ਗੱਲਾਂ ਸਾਨੂੰ, ਖੈਰ ਸਾਡਾ ਬੈਕਗ੍ਰਾਉਂਡ ਖਿਡਾਰੀਆਂ ਦੇ ਨਾਲ ਨਹੀਂ ਹੈ, ਸਪੋਰਟਸ ਦੇ ਨਾਲ ਨਹੀਂ ਹੈ, ਬਟ ਕੁਝ ਚੀਜ਼ਾਂ ਸਾਨੂੰ ਜਦੋਂ ਮੀਡੀਆ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਉਹ ਅਸੀਂ ਤੁਹਾਡੇ ਤੋਂ as a sports person, as a cricket person ਹੁੰਦੇ ਹੋਏ ਜਾਣਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ cricket ਐਸੋਸੀਏਸ਼ਨ ਦੇ ਨਾਲ ਐਜ਼ ਐਨ ਅੰਪਾਇਰ ਆਪਦੀ ਸੇਵਾਵਾਂ ਹੀ ਦਿੰਦੇ ਹੋ। ਅਸੀਂ ਕਿਤੇ ਨਾ ਕਿਤੇ ਇਹ ਦੇਖਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਜੇ cricket ਸਟੇਡੀਅਮਸ ਦੀ ਗੱਲ ਹੀ ਕਰੀਏ ਤਾਂ ਪੰਜਾਬ ਦੇ ਕੋਲ ਲੈ ਦੇ ਕੇ ਇੱਕ ਮੋਹਾਲੀ ਦੇ ਵਿੱਚ ਸਟੇਡੀਅਮ ਹੈ, ਦੂਸਰਾ ਨਿਊ ਚੰਡੀਗੜ੍ਹ ਜਿਹਨੂੰ ਅੱਜਕੱਲ੍ਹ ਕਿਹਾ ਜਾਂਦਾ, ਉੱਥੇ ਇੱਕ ਸਟੇਡੀਅਮ ਹੈ।
ਮੁੱਲਾਂਪੁਰ।
ਮੁੱਲਾਂਪੁਰ ਦੇ ਐਂਡ ਜਿਹੜੇ ਮਾਲਵਾ ਖੇਤਰ ਹੈ ਜਿਸੇ ਪੰਜਾਬ ਦਾ, ਜਿਵੇਂ ਜਿੱਥੋਂ ਸਾਡੀ women cricket team ਦੀ ਕੈਪਟਨ ਆਉਂਦੀ ਹੈ ਹਰਮਨਪ੍ਰੀਤ, ਹੈ ਨਾ, ਮੋਗਾ ਜ਼ਿਲ੍ਹੇ ਤੋਂ, ਯਾਨੀ ਕਿ ਠੰਡਾ ਖੇਤਰ ਹੋ ਗਿਆ, ਮਾਲਵੇ ਦੇ ਵਿੱਚ ਜਾਂ ਦੁਆਬੇ ਦੇ ਵਿੱਚ ਜਾਂ ਮਾਝਾ ਖੇਤਰ ਦੇ ਵਿੱਚ ਕੋਈ ਵੱਡੇ ਸਟੇਡੀਅਮ ਨਹੀਂ ਸਾਨੂੰ ਦੇਖਣ ਨੂੰ ਮਿਲਦੇ, ਸਪੋਰਟਸ ਇੰਸਟੀਚਿਊਟ ਐਡੇ ਵੱਡੇ ਵਧੀਆ ਨਹੀਂ ਮਿਲਦੇ ਜਿੱਥੇ ਸਾਨੂੰ, ਯਾਨੀ ਕਿ ਜਿੱਥੋਂ ਉੱਥੋਂ ਦੇ ਖਿਡਾਰੀ ਉਹ ਕਰ ਸਕਣ, ਹੈ ਨਾ?
ਮੁੱਲਾਂਪੁਰ।
ਸੋ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜਾਂ ਕੀ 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 ਹੋਣਾ ਚਾਹੀਦਾ ਹੈਗਾ?
ਜੀ ਬਿਲਕੁਲ, ਫੈਸਿਲਿਟੀ ਪ੍ਰੋਵਾਈਡ ਕਰਵਾਉਣੀ ਚਾਹੀਦੀ ਹੈ ਪਲੇਅਰਾਂ ਨੂੰ। ਹਰ ਡਿਸਟ੍ਰਿਕਟ ਤੇ ਹਰ ਸਟੇਟ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੱਦਾਂ ਦਾ ਕ੍ਰਾਈਟੇਰੀਆ ਕਿ ਤੁਸੀਂ ਹਰ ਪਲੇਅਰ ਨੂੰ ਉਹ ਫੈਸਿਲਿਟੀ ਪ੍ਰੋਵਾਈਡ ਕਰੋ ਜਿਹੜੀ ਇੰਟਰਨੈਸ਼ਨਲ ਕ੍ਰਿਕਟਰ ਆ, ਕ੍ਰਾਈਟੇਰੀਆ ਹਨਾ, ਉੱਦਾਂ ਦਾ ਬਣਾਉਣਾ ਚਾਹੀਦਾ। ਤੇ ਮੈਨੂੰ ਲੱਗਦਾ ਮੋਗੇ 'ਚ ਕੀ, ਆਪਣੇ ਜਲੰਧਰ 'ਚ ਜਿਹੜਾ ਸਟੇਡੀਅਮ ਟੁੱਟਿਆ ਪਿਆ ਹਨਾ, ਉਹਨੂੰ ਵੀ ਬਣਨਾ ਚਾਹੀਦਾ। ਗਾਂਧੀ ਗਰਾਊਂਡ ਅੰਮ੍ਰਿਤਸਰ ਜਿਹੜਾ ਸਟੇਡੀਅਮ ਆ, ਉਹਨੂੰ ਵੀ ਰੈਨੋਵੇਟ ਕਰਨਾ ਚਾਹੀਦਾ, ਵਧੀਆ ਬਣਾਉਣਾ ਚਾਹੀਦਾ ਹੋਰ। ਤੇ ਜਲੰਧਰ ਦਾ ਸਟੇਡੀਅਮ ਜ਼ਰੂਰ ਪਾਸ ਹੋਣਾ ਚਾਹੀਦਾ ਸਰ, ਤੇ ਇਹ ਵੀ ਬਣਨਾ ਚਾਹੀਦਾ, ਮੋਗੇ 'ਚ ਵੀ ਬਣਨਾ ਚਾਹੀਦਾ। ਹਰ ਡਿਸਟ੍ਰਿਕਟ 'ਚ ਤੇ ਨਹੀਂ, ਬਟ ਪੰਜਾਬ 'ਚ 5 ਤੋਂ 6 ਸਟੇਡੀਅਮ ਜ਼ਰੂਰ ਹੋਣੇ ਚਾਹੀਦੇ ਆ ਕਿ ਜੇ ਨਾਲ ਨਾਲ ਦੀ ਡਿਸਟ੍ਰਿਕਟ, ਦੋ ਤਿੰਨ ਡਿਸਟ੍ਰਿਕਾਂ ਨੂੰ ਇੱਕ ਆਪਾਂ ਰਣਜੀ ਟਰੋਫੀ ਸਟੇਡੀਅਮ ਦੇ ਦਈਏ ਤੇ ਉਹ ਪਲੇਅਰਾਂ ਲਈ ਬਹੁਤ ਹੀ ਫਾਇਦੇਮੰਦ ਹੋਊਗਾ।
ਜਸਵੀਰ ਜੀ, ਅੱਜ ਸੋਸ਼ਲ ਮੀਡੀਆ ਤੇ ਕੁਝ ਕਲਿੱਪਸ ਦੇਖਣ ਨੂੰ ਮਿਲੀ ਹੈ ਜਿਹਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹਰਿਆਣਾ ਦੇ ਖਿਡਾਰੀ ਯੁਜ਼ਵੇਂਦਰ ਚਹਿਲ ਨੂੰ ਸਨਮਾਨਿਤ ਕਰਦੇ ਨਜ਼ਰ ਆਏ ਨੇ ਔਰ ਉਹਨਾਂ ਨੂੰ ਕੁਝ ਰਾਸ਼ੀ ਦੀ ਭੇਂਟ ਵੀ ਦਿੱਤੀ ਗਈ ਹੈ। ਬਟ ਕੀ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਸਾਡੇ ਪੰਜਾਬ ਦੇ ਜਿਹੜੇ ਪਲੇਅਰਸ ਨੇ, cricket ਯੰਗ ਪਲੇਅਰਸ ਨੇ, ਅਪਕਮਿੰਗ ਸਾਡੇ ਸਟਾਰਸ ਨੇ, ਨਮੀਬੀਆ ਗਏ, ਉੱਥੇ 5 ਦੇ 5 ਮੈਚ ਜਿੱਤ ਕੇ ਆਏ, ਕੀ ਇਸ ਤਰ੍ਹਾਂ ਪੰਜਾਬ ਸਰਕਾਰ ਵੀ ਉਹਨਾਂ ਦੇ ਲਈ ਕੁਝ ਕਰ ਰਹੀ ਹੈ ਜਾਂ ਕਰ ਰਹੀ ਹੈ ਤਾਂ ਫਿਰ ਉਹ ਸਾਹਮਣੇ ਚੀਜ਼ਾਂ ਕਿਉਂ ਨਹੀਂ ਆ ਰਹੀਆਂ?
ਬਿਲਕੁਲ ਸਰ। ਸਰ, ਮੇਰੇ ਹਿਸਾਬ ਨਾਲ ਸਪੋਰਟਸ ਕੋਟੇ ਤੇ ਜਿਹੜੀ ਜੌਬ ਸੀ ਉਹ ਬਹੁਤ ਘੱਟ ਹੋ ਗਈ ਆ, ਹਨਾ। ਤੇ ਅਰਸ਼ਦੀਪ ਸਿੰਘ ਨੂੰ ਵੀ ਕੋਈ ਨਾ ਕੋਈ ਜੌਬ ਦੇਣੀ ਚਾਹੀਦੀ, ਜਿਹੜੇ ਸਾਡੇ ਇੰਡੀਆ ਵਰਲਡ ਚੈਂਪੀਅਨ ਨੇ, ਹਨਾ, ਵਰਲਡ ਕੱਪ ਜਿੱਤ ਕੇ ਆਏ, ਉਹਨਾਂ ਨੂੰ ਵੀ ਜੌਬ ਦੇਣੀ ਚਾਹੀਦੀ ਤੇ ਇਨਾਮੀ ਰਾਸ਼ੀ ਵੀ ਦੇਣੀ ਚਾਹੀਦੀ ਹਰ ਸਟੇਟ ਵੱਲੋਂ, ਹਨਾ। ਤੇ ਮੈਂ ਸੋਚਦਾ ਕਿ ਇੱਕ ਕ੍ਰਾਈਟੇਰੀਆ ਇੱਦਾਂ ਦਾ ਹੋਣਾ ਚਾਹੀਦਾ ਪੰਜਾਬ ਸਰਕਾਰ ਵੱਲੋਂ, ਜੇ ਤੁਹਾਡਾ player all over India champion ਆ, ਹਨਾ, ਯੂਨੀਵਰਸਿਟੀ ਲੈਵਲ ਲਾ ਲਓ ਜਾਂ ਸਕੂਲ ਲੈਵਲ ਲਾ ਲਓ ਜਾਂ ਤੁਸੀਂ ਲਾ ਲਓ ਕਿ ਰਣਜੀ ਟਰੋਫੀ ਲੈਵਲ, ਜਾਂ ਕਈ ਵਾਰੀ ਕੋਈ ਬੱਚਾ ਨਹੀਂ ਰਣਜੀ ਟਰੋਫੀ ਤੱਕ ਪਹੁੰਚਦਾ, ਹਨਾ, ਉਹ ਯੂਨੀਵਰਸਿਟੀ ਲੈਵਲ ਖੇਲਿਆ ਆ, ਹਨਾ, ਉਹ ਆਲ ਓਵਰ ਇੰਡੀਆ ਐਵੇਂ ਤਾਂ ਨਹੀਂ ਜਿੱਤ ਸਕਦੇ ਸਰ। ਕੋਈ ਟੀਮ 'ਚ ਜਾਂ ਕੋਈ ਪਲੇਅਰ 'ਚ ਖਾਸੀਅਤ ਹੋਊ ਤਾਂ ਹੀ ਜਿੱਤਾਂਗੇ ਆਲ ਓਵਰ ਇੰਡੀਆ। ਤੇ ਉਹਨਾਂ ਲਈ ਵੀ ਕ੍ਰਾਈਟੇਰੀਆ ਹੋਣਾ ਚਾਹੀਦਾ ਕਿ ਇਹ ਜੇ ਮੈਡਲ ਲੈ ਕੇ ਆਂਦੇ ਸਾਡੇ ਪੰਜਾਬ ਲਈ ਤੇ ਇਹਨਾਂ ਨੂੰ ਇਹ ਜੌਬ ਪ੍ਰੋਵਾਈਡ ਕਰਾਵਾਂਗੇ ਆਪਾਂ, ਇਹ ਜੌਬ ਜ਼ਰੂਰ ਦੇਵਾਂਗੇ। ਇਹ ਚੀਜ਼ਾਂ ਪੰਜਾਬ ਸਰਕਾਰ ਵੱਲੋਂ ਜ਼ਰੂਰ ਹੋਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਜਸਵੀਰ ਜੀ, ਕਿਉਂਕਿ ਅਸੀਂ ਵੀ ਇਹੀ ਚਾਹੁੰਦੇ ਹਾਂ, ਕਿਉਂਕਿ ਬੀਤੇ ਦਿਨੀ ਪੈਰਾ ਓਲੰਪਿਕ ਜਦੋਂ ਹੋਏ ਸੀਗੇ, ਸਾਡੇ ਖਿਡਾਰੀ, ਇੱਕ ਕਰਾਟੇ ਖਿਡਾਰੀ ਤਰੁਣ ਸ਼ਰਮਾ, ਉਹਨਾਂ ਦੇ ਜਿਹੜਾ ਵੀਡੀਓਜ਼ ਵਾਇਰਲ ਹੋਈਆਂ, ਦੇਖ ਕੇ ਬੜਾ ਦੁੱਖ ਵੀ ਲੱਗਿਆ ਕਿ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਦੇਸ਼ ਦਾ ਨਾਮ ਖਿਡਾਰੀ ਕਰਕੇ ਆਇਆ ਤੇ ਜਦੋਂ ਆਏ ਤਾਂ ਸਵਾਗਤ ਦੇ ਲਈ ਉੱਥੇ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਸੀ।
ਕੋਈ ਵੀ ਨਹੀਂ ਸੀ।
ਔਰ ਇਸ ਦਾ ਮੋਰਾਲ ਡਿੱਗਦਾ ਹੈ ਖਿਡਾਰੀਆਂ ਦਾ, ਹਨਾ, ਕਿਉਂਕਿ ਜਦੋਂ ਖਿਡਾਰੀਆਂ ਤੇ ਆਲਰੇਡੀ ਡਾਈਟਸ ਤੇ ਬਹੁਤ ਜ਼ਿਆਦਾ ਖਰਚਾ ਹੁੰਦਾ ਔਰ ਸਹੂਲਤਾਂ ਤਾਂ ਬਹੁਤ ਦੂਰ ਦੀ ਗੱਲ ਹੈ।
ਬਿਲਕੁਲ ਜੀ। ਜੀ ਬਿਲਕੁਲ ਡਿੱਗਦਾ, ਜੀ
ਔਰ
ਦੇਖੋ ਸਰ, ਜਦੋਂ ਬੱਚਾ ਇੱਕ ਪ੍ਰੈਕਟਿਸ ਕਰਦਾ ਨਾ, ਉਹ ਇੱਕ ਦੋ ਦਿਨ ਚ ਤਾਂ ਪਲੇਅਰ ਨਹੀਂ ਬਣਦਾ, ਉਹਦੀ ਸਾਲਾਂ ਦੀ ਮਿਹਨਤ ਹੁੰਦੀ ਆ, 10-12 ਸਾਲ ਲੱਗਦੇ ਆ ਇੰਟਰਨੈਸ਼ਨਲ cricket ਤੱਕ ਪਹੁੰਚਣ ਲਈ। ਮੈਂ cricket ਦੀ ਗੱਲ ਕਰਾਂ ਤੇ ਹੋਰ ਵੀ ਗੇਮਾਂ 'ਚ ਬਹੁਤ ਸਾਲ ਲੱਗਦੇ ਆ। ਅਸੀਂ ਹਰ ਚੀਜ਼ ਹਰ ਦਿਨ ਰਾਤ ਪ੍ਰੈਕਟਿਸ ਕਰਦੇ ਆ, ਮਾਈਂਡ 'ਚ ਉਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ। ਜਦੋਂ ਅਚੀਵਮੈਂਟ ਮਿਲਦੀ ਹੈ ਨਾ, ਉਹੀ ਸਾਡਾ ਸਨਮਾਨ ਆ। ਤੇ ਮੈਂ ਚਾਹੁੰਦਾ ਕਿ ਸਰਕਾਰ ਨੂੰ ਵੀ ਚਾਹੀਦਾ ਆ ਕਿ ਉਹ ਜਿਹੜੇ ਬੱਚੇ ਪੰਜਾਬ ਦੇ, ਜੇ 16 ਬੱਚੇ ਟੀਮ ਲੈ ਕੇ 15 ਬੱਚੇ ਜਿੱਤ ਕੇ ਆ ਰਹੇ ਆ ਗੋਲਡ ਮੈਡਲ ਪੰਜਾਬ ਲਈ, ਤੇ ਉਹ ਜੌਬਸ ਤੇ ਜ਼ਰੂਰ ਚਾਹੀਦੀਆਂ, ਕਿਉਂਕਿ PSB 'ਚ ਪਹਿਲਾਂ ਜੌਬਸ ਹੁੰਦੀਆਂ ਸੀ ਬਿਜਲੀ ਬੋਰਡ 'ਚ, ਹਨਾ, cricket ਕੋਟੇ ਤੇ, ਤੇ ਹੋਰ ਕਈ ਕੋਟੇ ਮਤਲਬ ਸੀਗੇ ਆਪਣੇ, ਬਟ ਉਹ ਸਾਰੀਆਂ ਹੀ ਬੰਦ ਹੋ ਗਈਆਂ ਆ। ਤੇ ਹੁਣ ਜਿਹੜੇ ਸਾਡੇ ਬੈਚ ਦੇ ਜਾਂ ਸਾਡੇ ਤੋਂ ਪਹਿਲਾਂ ਵਾਲੇ ਬੈਚ ਦੇ ਆ, ਕਿਸੇ ਲਈ ਵੀ ਕੋਈ ਜੌਬ ਹੀ ਨਹੀਂ ਹੈਗੀ। ਤੋ ਅੱਜ ਤੋਂ 20-25 ਸਾਲ ਪਹਿਲਾਂ ਜੌਬਾਂ ਸੀ ਕਿ ਜੇ ਤੁਸੀਂ ਯੂਨੀਵਰਸਿਟੀ ਜਾਂ ਤੁਸੀਂ ਰਣਜੀ ਟਰੋਫੀ ਜਾਂ ਵਿਜੇ ਟਰੋਫੀ ਕਿਤੇ ਵੀ ਖੇਲਦੇ ਆ, ਨੈਸ਼ਨਲ ਖੇਲਦੇ ਆ, ਤਾਂ ਤੁਹਾਨੂੰ ਜੌਬ ਮਿਲ ਜਾਂਦੀ ਸੀ। ਬਟ ਅੱਜ ਦੇ ਟਾਈਮ 'ਚ ਬਿਲਕੁਲ ਵੀ ਜੌਬ ਹੈ ਨਹੀਂ।
ਬਿਲਕੁਲ ਬਿਲਕੁਲ ਜਸਵੀਰ ਜੀ, ਔਰ ਜਿਸ ਹਿਸਾਬ ਦੇ ਨਾਲ ਸਾਡੇ ਪੰਜਾਬ ਦੇ ਖਿਡਾਰੀ ਅੱਗੇ ਆ ਰਹੇ ਨੇ ਔਰ ਜਿਸ ਤਰ੍ਹਾਂ I think cricket we professional ਹੁੰਦੀ ਜਾ ਰਹੀ ਹੈ, ਉਹਦੇ ਨਾਲ ਇੱਕ ਬੜਾ ਬੂਸਟ ਮਿਲ ਰਿਹਾ ਨਾ, ਜਿਸ ਤਰ੍ਹਾਂ ਅਸੀਂ IPL ਦੀ ਗੱਲ ਕਰੀਏ, ਸ਼ੇਰੇ ਪੰਜਾਬ ਦੀ ਤੁਸੀਂ ਗੱਲ ਕੀਤੀ।
ਬਿਲਕੁਲ ਸਰ।
ਸੋ ਉਮੀਦ ਕਰਦੇ ਕਿ ਸਰਕਾਰ ਇਸ ਵਾਰ ਵੱਲ ਵੀ ਧਿਆਨ ਦੇਣਗੇ, ਕਿਉਂਕਿ ਜੋ ਸਾਡੇ ਪੰਜਾਬ ਦਾ ਜਿਹੜਾ ਯੂਥ ਹੈ, ਜਿਹਨੂੰ ਕਿਹਾ ਜਾਂਦਾ ਸੀ ਕਿ ਸਿਰਫ ਨਸ਼ੇੜੀ ਨੇ, ਨਸ਼ੇੜੀ ਨਹੀਂ ਹੈ, ਉਹ ਇੱਕ ਖਿਡਾਰੀ ਵੀ ਨੇ ਔਰ cricket ਇਸ ਦੀ ਗੇਮ ਸਭ ਤੋਂ ਵੱਡੀ ਉਦਾਹਰਨ ਸਾਡੇ ਸਾਹਮਣੇ ਹੈ, ਚਾਹੇ ਪੁਰਸ਼ cricket ਹੋਵੇ ਚਾਹੇ ਮਹਿਲਾ cricket ਹੋਵੇ।
ਹਾਂਜੀ। ਮੈਂ ਤਾਂ ਸਾਰਿਆਂ ਨੂੰ ਇੱਕੋ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਸਾਡੇ cricket ਖੇਲਦੇ ਖਿਡਾਰੀ ਆ ਜਾਂ ਦੇਖਦੇ ਆ ਜਾਂ ਮਤਲਬ ਜਿਹੜੇ ਪ੍ਰੈਕਟਿਸ ਕਰ ਰਹੇ ਉਹਨਾਂ ਨੂੰ ਕਹਿਣਾ ਚਾਹੁੰਦਾ, ਕੁਆਂਟੀਟੀ ਪ੍ਰੈਕਟਿਸ ਨਹੀਂ ਕਰਨੀ, ਕੁਆਲਿਟੀ ਪ੍ਰੈਕਟਿਸ ਕਰਨੀ ਹੈ। ਭਾਵੇਂ 1 ਘੰਟਾ ਦਿਨ ਚ ਆਓ, ਕੁਆਲਿਟੀ ਪ੍ਰੈਕਟਿਸ ਕਰੋ ਤੇ ਉਹਦੇ ਨਾਲ ਤੁਹਾਡੀ ਗੇਮ ਇੰਪਰੂਵ ਹੋਊਗੀ।
ਅੱਛਾ ਜਸਵੀਰ ਜੀ, ਅੰਤਿਮ ਸਵਾਲ ਅੱਜ ਦਾ, ਵਰਤਮਾਨ ਜਿਹੜੀਆਂ ਪੋਜੀਸ਼ਨਸ ਹੈ ਪੰਜਾਬੀਆਂ ਦੀ cricket ਦੇ ਵਿੱਚ, ਇਹਨੂੰ ਦੇਖ ਕੇ ਕੀ ਲੱਗਦਾ ਕਿ cricket ਦੇ ਵਿੱਚ ਪੰਜਾਬੀਆਂ ਦਾ ਭਵਿੱਖ ਕੀ ਹੋਊਗਾ?
ਸਰ, ਬਹੁਤ ਮਾਣ ਮਹਿਸੂਸ ਹੁੰਦਾ ਆ ਪੰਜਾਬੀਆਂ ਨੂੰ ਦੇਖ ਕੇ ਕਿ ਤੁਸੀਂ ਅਰਸ਼ਦੀਪ ਹੀ ਲਾ ਲਓ, ਹੁਣ IPL ਦੇ ਮੈਚ ਤੁਸੀਂ ਕਿਹਾ ਕੀ ਫੀਲ ਹੁੰਦਾ ਆ, ਜੇ ਪ੍ਰਭਸਿਮਰਨ ਸਿੰਘ, ਰਣਜੀ ਟਰੋਫੀ 'ਚ ਜਿੰਨੇ 15 ਬੰਦਿਆਂ ਦੀ ਟੀਮ ਹੁੰਦੀ ਆ ਤੇ 14 ਬੰਦੇ ਸਾਡੇ IPL ਖੇਲ ਚੁੱਕੇ ਆ। ਕਿੰਨੀ ਮਾਣ ਵਾਲੀ ਗੱਲ ਆ ਕਿ ਜਦੋਂ ਪੰਜਾਬ ਦੀ ਟੀਮ ਬਣਦੀ ਆ, ਸਿਲੈਕਟਰਾਂ ਨੂੰ ਸਿਲੈਕਸ਼ਨ ਕਰਨ 'ਚ ਕਿੰਨੀ ਪ੍ਰੋਬਲਮ ਆਉਂਦੀ ਹੋਊ ਕਿ ਯਾਰ ਇਹ ਵੀ IPL ਖੇਲਿਆ, ਇੱਕ ਅੱਧਾ ਬੰਦਾ ਹੁੰਦਾ ਜਿਹੜਾ ਆਪਣੀ ਜਗ੍ਹਾ ਬਣਾ ਸਕਦਾ। ਬਹੁਤ ਮਾਣ ਵਾਲੀ ਗੱਲ ਆ ਕਿ ਸਾਡੇ ਪੰਜਾਬ ਦੇ ਇੰਨੇ ਖਿਡਾਰੀ ਆਲਰੇਡੀ IPL ਨੂੰ ਰਿਪਰੈਜ਼ੈਂਟ ਕਰ ਰਹੇ ਆ ਔਰ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਬਿਲਕੁਲ ਬਿਲਕੁਲ ਜਸਵੀਰ ਜੀ।
ਬਹੁਤ ਮਾਣ ਵਾਲੀ ਗੱਲ ਹੈ ਪੂਰੇ ਪੰਜਾਬ ਲਈ ਸਰ।
ਬਿਲਕੁਲ ਜਸਵੀਰ ਜੀ, ਔਰ ਅਸੀਂ ਇਹੀ ਕਾਮਨਾ ਕਰਦੇ ਕਿ ਸਾਡੇ ਜਿਹੜੇ ਪੰਜਾਬ ਦਾ ਯੂਥ ਹੈ, ਸਾਡੀਆਂ ਮੁਟਿਆਰਾਂ ਨੇ, ਸਾਡੇ ਗੱਭਰੂ ਨੇ, ਉਹ ਇਸੇ ਤਰ੍ਹਾਂ ਖੇਡ ਦੇ ਵਿੱਚ ਦੇਸ਼ ਦਾ ਨਾਮ ਰੋਸ਼ਨ ਕਰਦੇ ਰਹਿਣ ਔਰ ਰਣਜੀ ਟਰਾਫੀ ਦੇ ਵਿੱਚ ਜਿੰਨੇ ਵੀ ਸਾਡੇ ਕ੍ਰਿਕਟਰਸ ਖੇਡਦੇ ਨੇ, ਪੰਜਾਬੀ ਕ੍ਰਿਕਟਰਸ, ਉਹ ਪੰਜਾਬ ਦੇ ਨਾਲ ਨਾਲ ਦੇਸ਼ ਨੂੰ ਵੀ ਲੀਡ ਕਰਨ ਤੇ ਦੇਸ਼ ਦਾ ਨਾਮ ਵੀ ਰੋਸ਼ਨ ਕਰਨ। ਐਂਡ ਜਸਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਆਪਦੇ ਅਮੁੱਲੇ ਵਿਚਾਰ ਸਾਡੇ ਨਾਲ ਰੱਖੇ। ਸਤਿ ਸ਼੍ਰੀ ਅਕਾਲ ਜੀ। ਫਿਰ ਮਿਲਾਂਗੇ।
Thank you sir. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।